ਵੀ ਸੱਜਣੋ, ਫੋਰਡ ਛੱਤੀ ਸੌ ਲਿਆਂਦਾ ਹੋਇਆ, ਤਿਆਰ ਹੋਇਆ।
ਹਾਂਜੀ।
ਤੇ ਬਾਈ ਹੈਪੀ ਦੇ ਸ਼ੋਰੂਮ ਤੇ ਖੜਿਆ ਪਿੰਡ ਕੈਦੂਪੁਰ। ਬਾਈ, ਕਿੰਨਾ ਮਾਡਲ ਆ ਇਹ?
ਬਾਨਵੇਂ ਜੀ।
ਬਾਨਵੇਂ ਮਾਡਲ ਆ।
ਹਾਂਜੀ।
ਕਲਰ ਕਿਹੜਾ ਕਰਵਾਤਾ ਇਹ ਤੇ?
ਇਹ ਤੇ ਟੂ ਕੇ ਰੰਗ ਕਰਾਇਆ ਜੀ।
ਟੂ ਕੇ ਕਲਰ ਕਰਵਾਤਾ, ਬਾਨਵੇਂ ਮਾਡਲ ਆ। ਪੰਜਾਬ ਦਾ ਨੰਬਰ ਆ?
ਨਹੀਂ, ਹਰਿਆਣੇ ਦਾ ਜੀ।
ਹਰਿਆਣੇ ਦਾ ਨੰਬਰ ਆ। ਇੰਜਨ ਗੇਅਰ ਪੱਖੋਂ?
ਬਹੁਤ ਵਧੀਆ ਜੀ। ਜਿਵੇਂ ਮਰਜ਼ੀ ਚੈੱਕ ਕਰ ਲਵੇ ਵੀਰੇ ਵਾਲਾ, ਬਾਕੀ ਤਸੱਲੀ ਕਰ ਲਵੇ ਜਾਏਗਾ।
ਰੇਟ ਕੀ ਹੈ? ਕਨੋਪੀ ਵਗੈਰਾ, ਘੋੜਾ ਬੰਪਰ ਵੀ ਲੱਗਿਆ ਹੋਇਆ, ਵੱਡੇ ਹਾਰਨ ਵੀ ਲਵਾਤੇ।
ਸਾਰਾ ਕੁਝ। ਹਾਂਜੀ।
ਰੇਟ ਕੀ ਹੈ ਇਹਦਾ?
ਦੋ ਲੱਖ ਪੰਦਰਾਂ ਹਜ਼ਾਰ ਜੀ।
ਦੋ ਲੱਖ ਪੰਦਰਾਂ ਹਜ਼ਾਰ। ਮੌਕੇ ਤੇ ਕਿੰਨੇ ਦਾ ਹੋ ਜੂ?
ਦਸ ਕੁ ਘਟਾ ਲਓ ਜੀ।
ਪੂਰੇ ਦੋ ਚ ਦੇ ਦੇ।
ਦੇ ਦਾਂਗੇ।
ਲੋ ਵੀ ਸੱਜਣੋ, ਪੂਰੇ ਦੋ ਚ ਬਣ ਜੂ ਫੋਰਡ ਛੱਤੀ ਸੌ। ਤੇ ਆ ਸਵਰਾਜ ਅੱਠ ਸੌ ਪਚਵੰਜਾ ਕਿੰਨਾ ਮਾਡਲ?
ਮਾਡਲ ਜੀ।
ਸੱਤ ਮਾਡਲ ਆ।
ਹਾਂਜੀ।
ਨੰਬਰ ਕਿੱਥੋਂ ਦਾ?
ਅਹ ਪੰਜਾਬ ਦਾ ਹੀ ਹੈ।
ਨੰਬਰ ਪੰਜਾਬ ਦਾ। ਕੰਡੀਸ਼ਨ ਪੱਖੋਂ ਸਾਰਾ ਓਰੀਜਨਲ?
ਹਾਂਜੀ।
ਟਾਇਰਾਂ ਦੀ
ਹਲੇ ਇੰਜਨ ਨੂੰ ਚਾਬੀ ਲੱਗੀ ਹਲੇ, ਵਧੀਆ ਰੇਟ ਹੈ।
ਇੰਜਨ ਇੰਜਨ ਨੂੰ ਵੀ ਚਾਬੀ ਲੱਗੀ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਅੱਸੀ ਕੁ ਪੈਸੇ ਟਾਇਰ ਨੇ।
ਅੱਸੀ ਕੁ ਪੈਸੇ ਟਾਇਰ ਨੇ, ਕਿਰਲੋਸਕਰ ਇੰਜਨ।
ਹਾਂਜੀ।
ਤੇ ਇਹਦਾ ਰੇਟ ਕੀ ਆ ਬਾਈ?
ਤਿੰਨ ਲੱਖ ਪੈਂਤੀ ਹਜ਼ਾਰ।
ਤਿੰਨ ਲੱਖ ਪੈਂਤੀ ਹਜ਼ਾਰ ਰੁਪਿਆ। ਇਹ ਚੋਂ ਡਿਸਕਾਊਂਟ ਕਿੰਨਾ ਹੋ ਜੂ?
ਦਸ ਹਜ਼ਾਰ ਕਰ ਲਓ ਜੀ।
ਚਲੋ ਸੱਜਣੋ, ਦਸ ਹਜ਼ਾਰ ਡਿਸਕਾਊਂਟ ਹੈ ਜੂ, ਇਹ ਚੋਂ ਹੋ ਜੂਗਾ। ਤੇ ਉਧਰ D I ਪੈਂਤੀ ਹੈ, ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਤਿੰਨ ਜੀ।
ਦੋ ਹਜ਼ਾਰ ਤਿੰਨ ਮਾਡਲ ਆ। ਨੰਬਰ ਕਿੱਥੋਂ ਦਾ ਹੈਗਾ?
ਹਰਿਆਣੇ ਦਾ ਜੀ।
ਨੰਬਰ ਹਰਿਆਣੇ ਦਾ। ਚੱਲ ਚਲਾਵੇ ਦਾ ਕਿਵੇਂ ਆ?
ਚੱਲ ਚਲਾਵੇ ਤਾਂ ਵਧੀਆ ਜੀ।
ਕੰਡੀਸ਼ਨ ਪੱਖੋਂ?
ਕੰਡੀਸ਼ਨ ਪੱਖੋਂ ਓਰੀਜਨਲ ਸਾਰਾ ਜੀ।
ਸਾਰਾ ਓਰੀਜਨਲ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਸੱਠ ਕੁ ਪੈਸੇ ਟਾਇਰ ਨੇ।
ਸੱਠ ਪੈਸੇ। ਤੇ ਇਹਦਾ ਰੇਟ ਕੀ ਆ?
ਇਹਦਾ ਵੀਰੇ ਰੇਟ ਦੋ ਲੱਖ ਦਸ ਹਜ਼ਾਰ ਰੁਪਈਆ।
ਦੋ ਲੱਖ ਦਸ ਹਜ਼ਾਰ, ਪੂਰੇ ਦੋ ਚ ਬਣ ਜੂ?
ਹਾਂਜੀ ਕਰ।
ਲੋ ਵੀ ਸੱਜਣੋ, ਪੂਰੇ ਦੋ ਚ ਬਣ ਜੂ D I ਪੈਂਤੀ। ਤੇ ਪਿੰਡ ਕੈਦੂਪੁਰ ਅ, ਨਾਭੇ ਤੋਂ ਭਾਦਸੋਂ ਰੋਡ ਤੇ ਬਾਈ ਹੈਪੀ ਦੇ ਸ਼ੋਰੂਮ ਤੇ ਖੜੇ ਨੇ ਤੇ ਕਰ ਲਿਓ ਸੰਪਰਕ, ਨੰਬਰ ਟਾਈਟਲ ਚ।